ਇੱਕ ਕੁੜੀ ਨੇ ਆਪਣੇ ਫੋਨ ਤੇ ਸਟੇਟਸ ਲਾਇਆ, "ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।" ਇਹ ਸਟੇਟਸ ਹੋਰ ਕਿਸੇ ਨੇ ਤੇ ਵੇਖਿਆ ਨਹੀਂ, ਉਹਦੀ ਭਾਬੀਆਂ ਨੇ ਵੇਖ ਲਿਆ। ਕੁੜੀ ਥੋੜ੍ਹੇ ਦਿਨਾਂ ਬਾਅਦ ਗਈ ਪੇਕੇ, ਭਾਬੀਆਂ ਮੂੰਹ ਵੱਟੀ ਫਿਰਨ, ਨਾਸਾਂ ਫੁਲਾਈ ਫਿਰਨ, ਚਾਹ ਵੀ ਨਹੀਂ ਚੱਜ ਤਰ੍ਹਾਂ ਫੜਾਈ। ਕੁੜੀ ਰਹਿਣ ਗਈ ਸੀ ਕੋਈ ਦੋ ਚਾਰ ਦਿਨ ਪੇਕੇ, ਉਹ ਦੂਜੇ ਦਿਨ ਹੀ ਮੁੜ ਆਈ ਵੀ ਭਾਬੀਆਂ ਪਤਾ ਨਹੀਂ ਕਿਹੜੀ ਗੱਲ ਤੋਂ ਮੂੰਹ ਵੱਟੀ ਰੱਖਦੀਆਂ। ਉਹਨੇ ਫਿਰ ਸੋਚਿਆ ਵੀ ਜਿਹੜਾ ਮੈਂ ਸਟੇਟਸ ਲਾਇਆ ਸੀ, ਭਾਬੀਆਂ ਨੇ ਕਿਤੇ ਉਹ ਤਾਂ ਨਹੀਂ ਵੇਖ ਲਿਆ। ਉਹਨੂੰ ਸ਼ੱਕ ਪੈ ਗਿਆ ਵੀ ਇਹੋ ਹੀ ਗੱਲ ਹੋਈ ਹੈ। ਫਿਰ ਉਹਨੇ ਦੁਬਾਰਾ ਸਟੇਟਸ ਲਾਇਆ ਮਨਮੋਹਨ ਵਾਰਸ ਦਾ, "ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ।" ਉਹ ਵੀ ਜਦੋਂ ਸਟੇਟਸ ਵੇਖਿਆ ਭਾਬੀਆਂ ਨੇ, ਫਿਰ ਕੀਤਾ ਨਨਾਣ ਨੂੰ ਫੋਨ, "ਭੈਣ ਜੀ, ਤੁਹਾਡੀ ਨਾ ਐਰਕੀ ਸੇਵਾ ਨਹੀਂ ਚੱਜ ਨਾਲ ਹੋਈ, ਕੋਈ ਨਹੀਂ ਆਇਓ ਫਿਰ ਕਿਸੇ ਦਿਨ, ਫਿਰ ਸੇਵਾ ਕਰਾਂਗੇ ਵਧੀਆ ਜੀ।" ਫੇਰ ਕਿਤੇ ਨਨਾਣ ਨੂੰ ਜਾ ਕੇ ਠੰਡ ਪਈ ਵੀ ਸ਼ੁਕਰ ਆ ਭਾਬੀਆਂ ਦਾ ਮੂੰਹ ਸਿੱਧਾ ਹੋਇਆ। ਇਹ ਮਿੰਟ ਮਿੰਟ ਤੇ ਸਟੇਟਸ ਜੇ ਨਾ ਲਾਇਆ ਕਰੋ ਐਵੇਂ।